ਵੰਦੇ
भारत माता की जय। भारत माता की जय। वंदे
मातरम। की चिताओं पर लगेंगे हर बरस मेले, वतन पे मिटने वालों का यही बाकी निशान होगा।
ਸ਼ਹੀਦ ਇੰਦੂ ਕੁਮਾਰ ਗੁਪਤਾ ਜੀ ਖੇਮਕਰਨ ਬਾਰਡਰ ਤੇ ਆਪਣੇ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋਏ ਸੀ। ਅੱਜ ਉਹਨਾਂ ਦੀ 59ਵੀਂ ਬਰਸੀ ਆਪਾਂ ਪੱਟੀ ਵਿਖੇ ਮਨਾ ਰਹੇ ਹਾਂ।
ਸਤਿ ਸ਼੍ਰੀ ਅਕਾਲ, SNews 21 ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲ ਕਰਦੇ ਹਾਂ ਅੱਜ ਦੀਆਂ ਕੁਝ ਤਾਜ਼ਾ ਖਬਰਾਂ ਬਾਰੇ। 1965 ਦੀ ਭਾਰਤ ਪਾਕ ਜੰਗ ਵਿੱਚ 40 ਮੀਡੀਅਮ ਰੈਜੀਮੈਂਟ ਆਰਟਿਲਰੀ ਡਿਵੀਜ਼ਨ ਦੇ ਸ਼ਹੀਦ ਸੈਕਿੰਡ ਲੈਫਟੀਨੈਂਟ ਇੰਦੂ ਕੁਮਾਰ ਗੁਪਤਾ ਦਾ 59ਵਾਂ ਸ਼ਹੀਦੀ ਦਿਹਾੜਾ ਇੰਦੂ ਕੁਮਾਰ ਗੁਪਤਾ ਮੈਮੋਰੀਅਲ ਕਲੱਬ ਪੱਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਕਾਲਾ ਮਹਿਤਾ ਦੀ ਅਗਵਾਈ ਹੇਠ ਕਰਵਾਇਆ ਗਿਆ। ਸਮਾਗਮ ਦੀ ਪ੍ਰਧਾਨਗੀ ਤਰਸੇਮ ਲਾਲ ਰਾਜੂ ਭੱਲਾ ਨੇ ਕੀਤੀ। ਇਸ ਮੌਕੇ ਕੁੱਲਾ ਚੌਂਕ 'ਚ ਬਣੇ ਕਲਾਕ ਟਾਵਰ ਤੇ ਸ਼ਹੀਦ ਇੰਦੂ ਕੁਮਾਰ ਗੁਪਤਾ ਦਾ ਸਥਾਪਿਤ ਬੁੱਤ ਤੇ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਬੀਬੀ ਲਖਬੀਰ ਕੌਰ ਭੁੱਲਰ, ਪ੍ਰਧਾਨ ਨਗਰ ਕੌਂਸਲ ਪੱਟੀ, ਚੇਅਰਮੈਨ ਦਿਲਬਾਗ ਸਿੰਘ ਪੀਏ, ਪ੍ਰਧਾਨ ਵਰਿੰਦਰਜੀਤ ਸਿੰਘ ਹੀਰਾ ਭੁੱਲਰ ਤੇ ਸ਼ਹਿਰ ਦੇ ਕੌਂਸਲਰ, ਸਮਾਜ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੜੀ ਹੀ ਸ਼ਰਧਾ ਨਾਲ ਫੁੱਲ ਭੇਂਟ ਕੀਤੇ ਗਏ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਬੀਬੀ ਲਖਬੀਰ ਕੌਰ ਭੁੱਲਰ, ਚੇਅਰਮੈਨ ਦਿਲਬਾਗ ਸਿੰਘ ਸੰਧੂ ਅਤੇ ਵਰਿੰਦਰਜੀਤ ਸਿੰਘ ਹੀਰਾ ਭੁੱਲਰ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਦੇਸ਼ ਖਾਤਰ ਸ਼ਹੀਦ ਹੋਣ ਵਾਲੇ ਕੌਮ ਦਾ ਸਰਮਾਇਆ ਹੁੰਦੇ ਹਨ ਕਿਹਾ, ਸ਼ਹੀਦਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਕਮੇਟੀ ਪ੍ਰਧਾਨ ਅਸ਼ਵਨੀ ਮਹਿਤਾ ਤੇ ਮੈਂਬਰਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹਨਾਂ ਦੇ ਉਪਰਾਲੇ ਸਦਕਾ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਕੁਮਾਰ ਮਹਿਤਾ ਅਤੇ ਬੱਲੂ ਮਹਿਤਾ ਵੱਲੋਂ ਆਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦੀ ਟੀਮ ਵੱਲੋਂ ਜਿੱਥੇ ਸਮਾਜ ਭਲਾਈ ਦੇ ਕੰਮ ਕੀਤੇ ਜਾ ਰਹੇ ਹਨ, ਉੱਥੇ ਹੀ ਸ਼ਹੀਦਾਂ ਨਾਲ ਸੰਬੰਧਿਤ ਸਮਾਗਮ ਵੀ ਕਰਵਾਏ ਜਾ ਰਹੇ ਹਨ ਅਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਏਰੀਏ ਦੀਆਂ ਤਾਜ਼ਾ ਖਬਰਾਂ ਦੇਖਣ, ਸੁਣਨ ਅਤੇ ਜਾਣਨ ਲਈ ਸਬਸਕ੍ਰਾਈਬ ਕਰੋ SNews 21 ਦੇ YouTube channel ਨੂੰ।
ਲੈਫਟੀਨੈਂਟ ਕਰਨਲ ਸ਼ਹੀਦ ਇੰਦੂ ਕੁਮਾਰ ਗੁਪਤਾ ਜੀ ਖੇਮਕਰਨ ਬਾਰਡਰ ਤੇ ਆਪਣੇ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਸ਼ਹੀਦ ਹੋਏ ਸੀ। ਅੱਜ ਉਹਨਾਂ ਦੀ 59ਵੀਂ ਬਰਸੀ ਆਪਾਂ ਪੱਟੀ ਵਿਖੇ ਮਨਾ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਵੱਲੋਂ ਇੱਥੇ ਸਾਡੇ ਪੱਟੀ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਬੀਬਾ ਜੀ ਲਖਬੀਰ ਕੌਰ, ਸਾਡੇ ਪ੍ਰਧਾਨ ਜੀ ਕਾਲਾ ਜੀ ਔਰ ਸਾਡੇ ਜਿੰਨੇ ਵੀ ਐਮਸੀ ਸਾਹਿਬਾਨ, ਵਾਰਡ ਪ੍ਰਧਾਨ, ਹੋਰ ਵੀ ਜਿੰਨੇ ਇੱਥੇ ਸ਼ਖਸੀਅਤਾਂ ਪਹੁੰਚੀਆਂ ਵਾ ਔਰ ਮੰਤਰੀ ਸਾਹਿਬ ਦੇ ਵੱਲੋਂ ਸਾਰਿਆਂ ਨੇ ਅੱਜ ਸ਼ਰਧਾ ਦੇ ਫੁੱਲ ਭੇਟ ਕੀਤੇ। ਔਰ ਸ਼ਹੀਦ ਇੰਦੂ ਕੁਮਾਰ ਗੁਪਤਾ ਜੀ, ਉਹਨਾਂ ਨੇ ਇੱਕ ਬਾਰਡਰ ਤੇ ਰਹਿ ਕੇ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਸ਼ਹੀਦੀ ਪ੍ਰਾਪਤ ਕੀਤੀ। ਉਹਨਾਂ ਦੇ ਉੱਤੇ ਵੇਖੋ ਜੀ ਗੋਲੇ ਡਿੱਗੇ, ਗੋਲੇ ਦੇ ਨਾਲ ਇੱਕ ਉਹਨਾਂ ਦੀ ਲੱਤ ਵੀ ਉੱਡ ਗਈ। ਲੱਤ ਉੱਡਣ ਦਾ ਕਰਕੇ ਵੀ ਉਹਨਾਂ ਨੇ ਪੂਰਾ ਦੁਸ਼ਮਣਾਂ ਦੇ ਨਾਲ ਲੋਹਾ ਲਿਆ। ਔਰ ਪਿੱਛੇ ਜਿਸ ਤਰ੍ਹਾਂ ਆਪਣੇ ਦਿੱਲੀ ਸਰਕਾਰ ਨੂੰ ਉਹਨਾਂ ਨੇ ਫਤਵਾ ਭੇਜਤਾ ਕਿ ਇਸ ਤਰ੍ਹਾਂ ਗੱਲ ਹੋਈ, ਉਹਨਾਂ ਨੇ ਕਿਹਾ ਕਿ ਇੱਕ ਰਾਤ ਤੁਸੀਂ ਅੱਜ ਦੀ ਕੱਢੋ, ਉਸ ਤੋਂ ਬਾਅਦ ਅਗਲੇ ਦਿਨ ਹੀ ਆਪੇ ਆਪ ਸੰਭਾਲ ਲਾਂਗੇ। ਔਰ ਪੂਰੀ ਰਾਤ ਦੁਸ਼ਮਣਾਂ ਨਾਲ ਲੜਦੇ ਰਹੇ। ਅੱਜ ਉਹਨਾਂ ਦੀ ਬਰਸੀ ਤੇ ਜਿੰਨੇ ਵੀ ਸਾਡੇ ਪੱਟੀ ਸ਼ਹਿਰ ਦੇ ਸਾਡੇ ਜਿੰਨੇ ਵੀ ਸਤਿਕਾਰਯੋਗ ਪਹੁੰਚੇ ਆ, ਔਰ ਮੰਤਰੀ ਸਾਹਿਬ ਵੱਲੋਂ ਵੀ ਤੇ ਸਾਰੀ ਟੀਮ ਜਿੰਨੀ ਆਈ ਆ, ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਇਸੇ ਤਰ੍ਹਾਂ ਹੀ ਸ਼ਹੀਦਾਂ ਦੇ ਸਾਲਾਨਾ ਜੋੜ ਮੇਲੇ ਇਸੇ ਤਰ੍ਹਾਂ ਹੁੰਦੇ ਰਹਿਣ ਔਰ ਸ਼ਹੀਦਾਂ ਨੂੰ ਇਸੇ ਤਰ੍ਹਾਂ ਆਪਾਂ ਯਾਦ ਕਰਦੇ ਰਹੀਏ। ਔਰ ਜਿੰਨਾ ਵੀ ਇੱਥੇ ਪ੍ਰਬੰਧ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਸ ਤਰ੍ਹਾਂ ਆਪਾਂ ਇਹ ਮੇਲੇ ਲਗਾਵਾਂਗੇ, ਆਪਣੀ ਪੀੜ੍ਹੀ ਨੂੰ ਪਤਾ ਲੱਗੂਗਾ ਕਿ ਸ਼ਹੀਦ ਇੰਦੂ ਕੁਮਾਰ ਗੁਪਤਾ ਜੀ ਕੌਣ ਸਨ ਔਰ ਕਦੋਂ ਹੋਏ। ਉਹਨਾਂ ਦੀ ਅੱਜ ਆਪਾਂ ਜਿਹੜੀ 59ਵੀਂ ਬਰਸੀ ਮਨਾ ਰਹੇ ਹਾਂ। ਇਸੇ ਤਰ੍ਹਾਂ ਪਿਛਲੀ ਵਾਰ ਇਸੇ ਤਰ੍ਹਾਂ ਸਾਲਾਨਾ ਜੋੜ ਮੇਲੇ ਅੱਜ ਇਸੇ ਤਰ੍ਹਾਂ ਹੀ ਮਨਾਉਂਦੇ ਰਵਾਂਗੇ। ਔਰ
ਜੈ। ਭਾਰਤ ਮਾਤਾ ਕੀ ਜੈ। ਵੰਦੇ ਵੰਦੇ ਵੰਦੇ
ਮਾਤਰਮ। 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 जय हिंद। शहीदों की चिताओं पर लगेंगे हर बरस मेले, वतन पे मिटने वालों का यही बाकी निशान होगा। ਅੱਜ ਇਹ ਤੁਕਾਂ ਸਾਡੇ ਸ਼੍ਰੀ ਸ਼ਹੀਦ ਇੰਦੂ ਕੁਮਾਰ ਜੀ ਤੇ ਬੇਹੱਦ ਜ਼ਿਆਦਾ ਢੁਕਦੀਆਂ ਨੇ, ਕਿਉਂਕਿ ਇਹ ਉਹ ਸ਼ਹੀਦ ਨੇ ਜਿਨ੍ਹਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਧਰਤੀ ਤੇ, ਇਸ ਪੰਜਾਬ ਦੇ ਇਸ ਇਲਾਕੇ ਦੇ ਵਿੱਚ ਬੈਠੇ ਹੋਏ ਆ। ਨਹੀਂ ਤੇ ਇਹ ਇਲਾਕਾ ਵੀ ਸਾਡੇ ਤੋਂ ਕਦੋਂ ਦਾ ਖੁੱਸ ਕੇ ਪਾਕਿਸਤਾਨ 'ਚ ਚਲਾ ਜਾਂਦਾ। ਬਾਕੀ ਇਹਨਾਂ ਲੋਕਾਂ ਦੀ ਦੇਣ ਆ ਵੀ ਜਿਹੜੇ ਅਸੀਂ ਇੰਨੀ ਹੁਣ ਖੁਸ਼ਗਵਾਰ ਹਵਾ ਤੇ ਏਡੇ ਵਧੀਆ ਵਾਤਾਵਰਨ 'ਚ ਰਹਿ ਰਹੇ ਹਾਂ, ਨਹੀਂ ਤੇ ਇਹ ਇਲਾਕੇ ਵੀ ਸਾਡੇ ਪਾਕਿਸਤਾਨ ਨੂੰ ਚਲੇ ਜਾਣੇ ਸੀ ਤੇ ਅਸੀਂ ਪਾਸੇ ਦੇ ਵਿੱਚ ਸੋਚਦੇ ਹੋਣਾ ਵੀ ਇਹ ਇਲਾਕੇ ਸਾਡੇ ਕੋਲ ਕਦੀ ਹੁੰਦੇ ਸੀ। ਇਹਨਾਂ ਦੀ ਬਹਾਦਰੀ ਸਦਕਾ ਹੀ ਅੱਜ ਫੇਰ ਅਸੀਂ ਇਹਨਾਂ ਇਲਾਕਿਆਂ 'ਚ ਬੈਠੇ ਆ। ਬਾਕੀ ਲੋਕਾਂ ਦਾ ਕੀ ਹੈ, ਲੋਕੀ ਤੇ ਸ਼ਹੀਦਾਂ ਨੂੰ ਭੁੱਲਦੇ ਹੀ ਜਾਂਦੇ ਆ, ਨਾ ਉਹ ਆਪਣੇ ਬੱਚਿਆਂ ਨੂੰ ਇਸ ਬਾਰੇ ਦੱਸਦੇ ਆ ਵੀ ਆਉਣ ਵਾਲੀ ਪੀੜ੍ਹੀ ਨੂੰ ਦੱਸੋ ਵੀ ਇਹ ਲੋਕ ਕੌਣ ਸੀ, ਇਹਨਾਂ ਸ਼ਹੀਦਾਂ ਬਾਰੇ ਦੱਸੋ। ਉਹਨਾਂ ਦੇ ਜਜ਼ਬੇ, ਉਹਨਾਂ ਦੇ ਮਨ 'ਚ ਵੀ ਜਜ਼ਬੇ ਪੈਦਾ ਹੋਣ ਵੀ ਉਹ ਵੀ ਇਸ ਤਰ੍ਹਾਂ ਕਰਨ, ਵੀ ਉਹਨੂੰ ਵੀ ਆਪਣੇ ਉਤਸ਼ਾਹ ਕਰਨ, ਉਹ ਵੀ ਆਪਣੀ ਫੌਜ 'ਚ ਆਉਣ, ਆਪਣੇ ਦੇਸ਼ ਦੀ ਸੇਵਾ ਕਰਨ, ਜਾਂ ਹੋਰ ਵੀ ਬੜੇ ਖਿੱਤੇ ਨੇ ਜਿੱਥੇ ਉਹ ਵੱਧ ਕੇ ਸਮਾਜ ਦੀ ਸੇਵਾ ਵੀ ਕਰ ਸਕਣ। ਬਾਕੀ ਮੈਂ ਤਾਂ ਲੋਕਾਂ ਨੂੰ ਇਹੋ ਹੀ ਕਰਾਂਗਾ ਗੁਜ਼ਾਰਿਸ਼ ਵੀ ਆਪਣੇ ਬੱਚਿਆਂ ਨੂੰ ਇਹਨਾਂ ਸ਼ਹੀਦਾਂ ਬਾਰੇ ਦੱਸੋ। ਇਹ ਨਾ ਹੋਵੇ ਵੀ ਸਿਰਫ ਕਿਤਾਬਾਂ 'ਚ ਹੀ ਬੋਲੇ ਜਾਣ, ਕਿਤਾਬਾਂ 'ਚ ਹੀ ਰਹਿਣ, ਵੀ ਇਹ ਕੁਝ ਕਿਤਾਬ ਦਾ ਵਰਕਾ ਆ ਗਿਆ ਸਾਹਮਣੇ ਤੇ ਪੁੱਛ ਬੈਠੇ ਤੁਹਾਡੇ ਕੋਲ, ਤੇ ਤੁਹਾਡੇ ਕੋਲ ਤੇ ਜਵਾਬ ਦੇਣ ਨੂੰ ਹੋਣਾ ਵੀ ਤੁਸੀਂ ਇਹ ਸ਼ਹੀਦ ਕੌਣ ਸੀ। ਇਸੇ ਕਰਕੇ ਇਹਨਾਂ ਦੇ ਆਇਆ ਕਰੋ ਤੁਸੀਂ ਫੰਕਸ਼ਨ, ਜੇ ਕੋਈ ਤੁਹਾਡੇ ਸਮਾਜ ਲਈ ਕੋਈ ਫੰਕਸ਼ਨ ਕਰਦਾ ਹੈ ਜਾਂ ਸ਼ਹੀਦਾਂ ਲਈ ਕੋਈ ਫੰਕਸ਼ਨ ਕਰਦਾ ਵਾ, ਤੁਹਾਡਾ ਹਾਜ਼ਰੀ ਦਵਾਉਣਾ ਤੇ ਜਾਂ ਆਪਣੇ ਬੱਚਿਆਂ ਨੂੰ ਲੈ ਕੇ ਆਉਣਾ ਇੱਕ ਤੇ ਕੀ ਕਹਿੰਦੇ ਹੁੰਦੇ, ਇੱਕ ਚੰਗੀ ਸੋਚ ਦਾ ਮੁਜ਼ਾਹਰਾ ਕਰੋਗੇ ਤੁਸੀਂ ਆਓਗੇ ਤੇ। ਬਸ ਮੇਰੀ ਤੇ ਇਹੋ ਦੁਆ ਹੋਵੇ, ਇਹਨਾਂ ਸ਼ਹੀਦਾਂ ਦੇ ਮੇਲੇ ਤੇ ਐਸਾ ਲੱਗਦੇ ਰਹਿਣੇ ਆ, ਕੋਈ ਨਾ ਕੋਈ ਮੈਂ ਨਾ ਲਾਊਂ, ਕੋਈ ਅਗਲੇ ਸਾਲ ਹੋਰ ਆਉਣਗੇ, ਹੋਰ ਆਉਣਗੇ। ਇਸ ਤਰ੍ਹਾਂ ਇਹਨੂੰ ਕਹਿੰਦੇ ਵੀ ਜਾਗਰਤ ਹੋਵੋ ਤੇ ਸ਼ਹੀਦਾਂ ਦੇ ਨਾਲ ਹੀ ਆਪਾਂ ਜੇ ਅੱਜ ਬੈਠੇ ਹਾਂ ਤੇ ਸ਼ਹੀਦਾਂ ਦੇ ਨਾਲ ਹੀ ਇਹਨਾਂ ਨੂੰ ਆਪਾਂ ਯਾਦ ਵੀ ਕਰਿਆ ਕਰੀਏ। ਜੈ ਹਿੰਦ।
ਮਹਿਤਾ ਸਾਹਿਬ, ਕਿਵੇਂ ਦੇਖਦੇ ਹੋ ਇੱਕ 22 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਜਾਣਾ ਦੇਸ਼ ਲਈ, ਇੱਕ ਉਹ 22 ਸਾਲ ਦੇ ਨੌਜਵਾਨ ਨੇ ਕਿ ਜਿਹੜਾ ਕਿ ਖੇਡਣ ਮੱਲਣ ਦੀ ਲਗਭਗ ਉਮਰ ਕਿਹਾ ਜਾਂਦਾ ਹੈ, ਕਿਵੇਂ ਇਹ ਸਾਰੇ ਦੇਖਦੇ ਹੋ?
ਗੁਰਸੇਵਕ ਜੀ, ਇਹ ਤੇ ਜਜ਼ਬਾ ਵਾ, ਇਹ ਇਹਨਾਂ ਲੋਕਾਂ ਦੇ ਜਜ਼ਬੇ, ਇਹਨਾਂ ਲੋਕਾਂ ਦੇ ਜਜ਼ਬੇ ਨੂੰ ਸਲਾਮ ਹੈ। ਇਹਨਾਂ ਲੋਕਾਂ ਨੇ ਆਪਣੇ ਅੰਦਰੋਂ ਹੀ ਇੰਨੀ ਜ਼ਿਆਦਾ ਇਹਨਾਂ ਦੇ ਵਿੱਚ ਦੇਸ਼ ਪ੍ਰਤੀ ਦੇਸ਼ ਭਗਤੀ ਸੀ ਵੀ ਇਹ ਲੋਕ, 22 ਸਾਲ ਦਾ ਜਵਾਨ ਕਹਿੰਦਾ, ਉਹ ਕਹਿੰਦਾ, ਨਹੀਂ ਯਾਰ, ਆਪਾਂ ਕੀ ਲੈਣਾ ਇਸ ਕੰਮ ਚੋਂ, ਆਪਾਂ ਕੋਈ ਹੋਰ ਕੰਮ ਕਰਦੇ ਹਾਂ, ਆਪਾਂ ਅਰਮਾਨ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਹਾਂ। ਪਰ ਇਹਨਾਂ ਲੋਕਾਂ ਦੇ ਜਜ਼ਬੇ, ਇਹ ਕੁਝ ਲੋਕ, ਚੰਦ ਲੋਕ ਹੀ ਪੈਦਾ ਹੁੰਦੇ ਨੇ ਇਹੋ ਜਿਹੇ।
ਸਮਾਜ ਦੇ ਵਿੱਚ ਚੰਦ ਲੋਕ ਹੀ ਪੈਦਾ ਹੁੰਦੇ ਨੇ ਇਹੋ ਜਿਹੇ। ਮੈਂ ਤੇ ਕਹਿੰਦਾ ਸਮਾਜ ਨੂੰ ਤੇ ਹਰ ਬੰਦਾ ਇਸ ਤਰ੍ਹਾਂ ਦਾ ਹੋ ਜਾਏ ਤੇ ਸਾਡਾ ਦੇਸ਼ ਤੇ ਕਿਤੇ ਨਾ ਕਿਤੇ ਤਰੱਕੀਆਂ ਕਰ ਜੇ। ਕਿਸੇ ਦੁਸ਼ਮਣ ਦੀ ਕੀ ਹਿੰਮਤ ਆ ਵੀ ਤੁਹਾਡੇ ਦੇਸ਼ ਵੱਲ ਵੇਖ ਸਕੇ? ਕਿਸੇ ਨਸ਼ੇ ਦੇ ਸੌਦਾਗਰ ਦੀ ਕੀ ਹਿੰਮਤ ਆ ਵੀ ਉਹ ਤੁਹਾਡੇ ਬੱਚੇ ਨੂੰ ਨਸ਼ਾ ਤੱਕ ਦੇ ਸਕੇ? ਬਾਕੀ ਇਹ ਤੁਹਾਡੀ ਆਪਣੀ ਸੋਚ ਹੈ, ਤੁਸੀਂ ਆਪਣੀ ਸੋਚ। ਮੈਂ ਤੇ ਆਪਣੇ ਭਰਾਵਾਂ ਨੂੰ ਜ਼ਰੂਰ ਕਹਾਂਗਾ, ਸੋਚ ਬਦਲੋ, ਦੱਸੋ ਉਹਨਾਂ ਨੂੰ, ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਸਟਰੋਂਗ ਕਰਦੇ ਰਹੋ, ਉਹਨਾਂ ਦੇ ਮਨ ਸਟਰੋਂਗ ਹੋਣ, ਉਹਨਾਂ ਦੇ ਚੰਗੀਆਂ ਗੱਲਾਂ ਲਈ ਯਾਦ ਜਾਣ, ਐਵੇਂ ਮਾੜੀਆਂ ਗੱਲਾਂ 'ਚ ਤੁਰੇ ਫਿਰਦੇ, ਇਹ ਤੇ ਤੁਹਾਨੂੰ ਆਪ ਹੀ ਸੋਚਣਾ ਪਏਗਾ ਇਹਦੇ ਬਾਰੇ ਤੇ।
ਨੌਜਵਾਨਾਂ ਨੂੰ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਸੰਦੇਸ਼ ਤੇ ਇਹੋ ਹੀ ਆ ਵੀ ਇਹਨਾਂ ਦੇ ਕੋਲ ਆਓ, ਇਹਨਾਂ ਦੀਆਂ ਵੇਖੋ, ਸ਼ਹੀਦ ਭਗਤ ਸਿੰਘ ਨੇ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੀ ਸਿੱਖਿਆਵਾਂ ਤੇ ਚੱਲੋ।
ਜੈ ਹਿੰਦ।
ਜੈ ਹਿੰਦ।
ਮੈਂ ਪ੍ਰਣਾਮ ਕਰਦਾ ਜੀ ਸ਼੍ਰੀ ਤਜਿੰਦਰ ਕੁਮਾਰ ਖੁਰਾਣਾ ਜੀ, ਜਿਹੜੇ ਸਨ 65 ਦੀ ਜੰਗ ਦੇ ਵਿੱਚ ਸ਼ਹੀਦ ਹੋਏ ਸੀ ਸਾਡੇ ਇੰਦੂ ਕੁਮਾਰ ਗੁਪਤਾ ਜੀ। ਔਰ ਮੈਂ ਹਰ ਹੀ ਵਰਗ ਨੂੰ, ਹਰ ਹੀ ਭੈਣ ਭਰਾ ਨੂੰ ਆਪਣੇ ਨੂੰ, ਛੋਟੇ ਵੱਡੇ ਨੂੰ ਬੇਨਤੀ ਕਰਦਾ ਕਿ ਇਹਨਾਂ ਸ਼ਹੀਦਾਂ ਦੀਆਂ ਯਾਦਾਂ ਨੂੰ ਮਨਾਇਆ ਕਰੀਏ। ਜਿੱਦਾਂ ਕਿ ਮਹਿਤਾ ਸਾਹਿਬ ਨੇ ਇਹ ਛੋਟਾ ਜਿਹਾ ਉਹਨਾਂ ਦੀ ਟੀਮ ਨੇ ਉਪਰਾਲਾ ਕੀਤਾ ਤੇ ਬੜਾ ਵਧੀਆ ਲੱਗਾ, ਬਹੁਤ ਹੀ ਮਨ ਨੂੰ ਸਕੂਨ ਮਿਲਦਾ ਇਹਨਾਂ ਚੀਜ਼ਾਂ ਨੂੰ ਦੇਖ ਕੇ। ਤੇ ਇਹਨਾਂ ਸ਼ਹੀਦਾਂ ਦੇ ਕਾਰਨ ਹੀ ਅੱਜ ਆਪਾਂ ਜਿਹੜਾ ਖੁੱਲ੍ਹੇ ਆਵਾਮ ਦੇ ਵਿੱਚ ਘੁੰਮ ਰਹੇ ਹਾਂ ਜੀ, ਸਿਰਹਾਣੇ ਥੱਲੇ ਬਾਂਹ ਦੇ ਕੇ ਜਿਹਨੂੰ ਕਹਿੰਦੇ ਸੌਣਾ, ਇਹਨਾਂ ਸ਼ਹੀਦਾਂ ਦੀ ਦੇਣ ਆ ਆਪਾਂ ਨੂੰ। ਤੇ ਇੱਕ ਨਾ ਮਹਿਤਾ ਸਾਹਿਬ ਨੇ ਹੁਣੇ ਗੱਲ ਕੀਤੀ ਸੀ ਵੀ ਲੋਕੀ ਨਾ ਸ਼ਮਸ਼ਾਨ ਘਾਟ ਦਾ ਜਦੋਂ ਨਾਂ ਲਈਦਾ ਵਾ, ਇਹਦੇ ਵਿੱਚ ਆਉਣੋਂ ਡਰਦੇ ਆ। ਸ਼ਮਸ਼ਾਨ ਘਾਟ ਤੇ ਵੇਖੋ ਮਿੱਤਰੋ, ਇਹ ਤੇ ਪੱਕੀ PR ਆਪਣੀ, ਇਹ ਤੇ ਪੱਕੀ PR, ਇੱਥੇ ਲਾਸਟ ਆਉਣਾ ਹੀ ਪੈਣਾ ਆਪਾਂ ਨੂੰ। ਇਹ ਜਿੱਦਾਂ ਮਰਜ਼ੀ ਆਪਾਂ, ਇੱਥੇ ਕੁਝ ਨਹੀਂ ਹੈ, ਸਭ ਕੁਝ ਆਪਣੇ ਹੀ ਭੈਣ ਭਰਾ ਇੱਥੇ ਸਾਰੇ ਜਿਹੜੇ ਆ ਵੱਡੇ ਵਡੇਰੇ ਇੱਥੇ ਹੀ ਆਣ ਕੇ ਲਾਸਟ ਜਿਹੜਾ ਸਫ਼ਰ ਇੱਥੇ ਖਤਮ ਹੁੰਦਾ ਵਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੀ। ਜੈ ਹਿੰਦ।